ਮਾਛੀਵਾੜਾ ਸਾਹਿਬ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕੁਝ ਆਲਸੀ ਲੋਕ ਹੱਥੀਂ ਕਿਰਤ ਕਰਕੇ ਖਾਣਾ ਭੁੱਲਦੇ ਜਾ ਰਹੇ ਨੇ। ਰਾਤੋਂ ਰਾਤ ਅਮੀਰ ਬਣਨ ਦਾ ਸੁਪਨਾ ਦੇਖਣ ਲੱਗ ਪਏ ਨੇ ਤੇ ਜਦੋਂ ਉਹ ਸੁਪਨਾ ਦੇਖਦੇ ਨੇ ਤਾਂ ਸੁਪਨਾ ਪੂਰਾ ਕਰਨ ਨੂੰ ਲੈ ਕੇ ਗਲਤ ਕੰਮਾਂ ਦੇ ਵਿੱਚ ਪੈ ਜਾਂਦੇ ਨੇ ਤੇ ਫਿਰ ਚੋਰੀਆਂ ਤੇ ਡਕੈਤੀਆਂ ਸ਼ੁਰੂ ਕਰ ਦਿੰਦੇ ਨੇ। ਮਿਹਨਤੀ ਲੋਕਾਂ ਦੇ ਵੱਲੋਂ ਮਿਹਨਤ ਕਰਕੇ ਕਮਾਈਆਂ ਚੀਜ਼ਾਂ ਨੂੰ ਚੋਰੀ ਕਰਕੇ ਇੱਧਰ-ਉੱਧਰ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਇਹੀ ਮਾਮਲਾ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਸਥਾਨਕ ਪੁਲਿਸ ਦੇ ਵੱਲੋਂ ਅਨਾਜ ਮੰਡੀ ਦੇ ਵਿੱਚੋਂ ਚੋਰੀ ਹੋਏ ਟਰੱਕ ਨੂੰ 12 ਘੰਟਿਆਂ ਦੇ ਅੰਦਰ ਹੀ ਬਰਾਮਦ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਮੁਲਜ਼ਮ ਬਲਦੇਵ ਸਿੰਘ ਉਰਫ ਬੱਬੂ ਤੇ ਨਿਰਮਲ ਸਿੰਘ ਵਾਸੀ ਪਾਤੜਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਅਜੀਤ ਸਿੰਘ ਅਜੇ ਫਰਾਰ ਹੈ। ਤਾਂ ਥਾਣਾ ਮੁਖੀ ਜਿਨ੍ਹਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਲੁਬਾਨਗੜ੍ਹ ਦੇ ਹਰਜੀਤ ਸਿੰਘ ਨੇ 22 ਸਤੰਬਰ ਸ਼ਾਮ ਨੂੰ ਪੁਲਿਸ ਨੂੰ ਸ਼ਿਕਾਇਤ ਦਿੱਤੀ ਕਿ ਉਸ ਦਾ ਟਰੱਕ, ਜੋ ਕਿ ਅਨਾਜ ਮੰਡੀ ਮਾਛੀਵਾੜਾ ਸਾਹਿਬ ਵਿਖੇ ਖੜਾ ਸੀ, ਉਹ ਚੋਰੀ ਹੋ ਗਿਆ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਟਰੱਕ ਦੇ ਵਿੱਚ ਜੀਪੀਐਸ ਸਿਸਟਮ ਲੱਗਿਆ ਹੋਇਆ ਹੈ ਤੇ ਚੋਰਾਂ ਨੇ ਚਮਕੌਰ ਸਾਹਿਬ ਨੇੜੇ ਪੈਟਰੋਲ ਪੰਪ ਤੇ ਜਾ ਕੇ ਉਹ ਪੁੱਟ ਕੇ ਸੁੱਟ ਦਿੱਤਾ ਹੈ। ਤੇ ਉਧਰ ਹੀ ਥਾਣਾ ਮੁਖੀ ਨੇ ਦੱਸਿਆ ਕਿ ਪੁਲਿਸ ਟੀਮ ਦੇ ਵੱਲੋਂ ਤਕਨੀਕੀ ਢੰਗਾਂ ਦੇ ਨਾਲ ਚੋਰਾਂ ਦਾ ਪਿੱਛਾ ਕੀਤਾ ਗਿਆ ਤੇ ਅਖੀਰ ਉਹਨਾਂ ਨੂੰ ਪਾਤੜਾਂ ਜਾ ਕੇ ਦਬੋਚ ਲਿਆ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਬਲਦੇਵ ਸਿੰਘ ਤੇ ਨਿਰਮਲ ਸਿੰਘ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਤੇ ਤੀਜਾ ਮੁਲਜ਼ਮ ਅਜੀਤ ਸਿੰਘ ਅਜੇ ਫਰਾਰ ਹੈ। ਉਧਰ ਹੀ ਦੱਸਿਆ ਗਿਆ ਕਿ ਇਹਨਾਂ ਤਿੰਨਾਂ ਖਿਲਾਫ ਪਹਿਲਾਂ ਵੀ ਚੋਰੀ ਦੇ ਕਈ ਮਾਮਲੇ ਦਰਜ ਨੇ। ਥਾਣਾ ਮੁਖੀ ਨੇ ਦੱਸਿਆ ਕਿ ਮਾਛੀਵਾੜਾ ਪੁਲਿਸ ਨੇ 12 ਘੰਟਿਆਂ ਦੇ ਵਿੱਚ ਹੀ ਟਰੱਕ ਚੋਰੀ ਦਾ ਮਾਮਲਾ ਸੁਲਝਾ ਲਿਆ ਤੇ ਮੁਲਜ਼ਮਾਂ ਨੂੰ ਅਦਾਲਤ 'ਚ ਪੇਸ਼ ਕਰ ਹੋਰ ਅੱਗੇ ਇਸ ਮਾਮਲੇ 'ਚ ਪੁੱਛਗਿੱਛ ਕੀਤੀ ਜਾਵੇਗੀ।
ਸਰ, ਕੀ ਮਾਮਲਾ ਟਰੱਕ ਚੋਰੀ ਦਾ ਜੀ?
ਹਾਂਜੀ ਸਰ, ਇਹ ਹਰਜੀਤ ਸਿੰਘ ਆ ਲੁਬਾਨਗੜ੍ਹ ਦਾ ਜੀ। ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ 22 ਤਰੀਕ ਨੂੰ, 22/9 ਨੂੰ, ਵੀ ਮੇਰੀ 10 ਟਾਇਰੀ ਗੱਡੀ ਲੈਂਡਰ ਵੀ 2010 ਮਾਡਲ ਟਰੱਕ ਯੂਨੀਅਨ 'ਚ ਮਾਛੀਵਾੜਾ ਸਾਹਿਬ ਖੜੀ ਕਰੀ ਸੀ, ਕੋਈ ਚੋਰੀ ਕਰਕੇ ਲੈ ਗਿਆ। ਤੇ ਅਸੀਂ ਐਪਲੀਕੇਸ਼ਨ ਪੜ੍ਹ ਕੇ ਉੱਤੇ FIR ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਸੀਂ। ਉਸ ਤੋਂ ਦੌਰਾਨ ਫਿਰ ਅੱਗੇ ਤਫਤੀਸ਼ ਚੱਲਦੀ ਰਹੀ ਜੀ। ਅਸੀਂ ਰਾਤੋਂ ਰਾਤ ਹੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤੜਾਂ ਪਿੰਡ ਸ਼ਹਿਰ, ਡਿਸਟ੍ਰਿਕਟ ਪਟਿਆਲੇ 'ਚ। ਉੱਥੋਂ ਅਸੀਂ ਦੋਸ਼ੀ ਸੀ, ਜਿਹੜੀ ਗੱਡੀ 10 ਟਾਇਰੀ ਬਰਾਮਦ ਹੋ ਗਈ ਜੀ ਤੇ ਦੋ ਦੋਸ਼ੀ ਉੱਥੋਂ ਅਸੀਂ ਗ੍ਰਿਫਤਾਰ ਕਰ ਲਏ ਜੀ।
ਇਹ ਦੋਸ਼ੀ ਕੌਣ ਹੈ ਜੀ? ਕਿਹੜੇ ਕਿਹੜੇ ਪਿੰਡ ਦਾ ਜੀ? ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਬਲਦੇਵ ਸਿੰਘ ਆ ਜੀ, ਇਹ ਪਾਤੜਾਂ ਦਾ ਜੀ। ਨਿਕਨੇਮ ਹੈਗਾ ਇਹਦਾ ਬੱਬੂ ਜੀ। ਇਹ ਮਿਸਤਰੀ ਦਾ ਕੰਮ ਕਰਦਾ, ਜਿਵੇਂ ਚੋਰੀਸ਼ੁਦਾ ਗੱਡੀਆਂ ਦੀ ਸ਼ੇਪ ਚੇਂਜ ਕਰਦਾ, ਰੰਗ ਵਗੈਰਾ ਕਰ ਦਿੰਦਾ। ਇਹ ਤਾਂ ਇੱਕ ਇਹਦੇ ਨਾਲ ਇਹਦਾ ਸਾਥੀ ਹੈ ਨਿਰਮਲ ਸਿੰਘ, ਇਹ ਵੀ ਉੱਥੇ ਆਪਣੇ ਪਾਤੜਾਂ ਦੇ ਰਹਿਣ ਵਾਲਾ ਜੀ।
ਤੀਸਰਾ ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ, ਉਹਦਾ ਨਾਮ ਹੈਗਾ ਅਜੀਤ ਸਿੰਘ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹਨਾਂ ਤੇ ਕੋਈ ਹੋਰ ਪਰਚੇ ਦਰਜ ਹੋਵੇ ਥਾਣੇ 'ਚ?
ਹਾਂਜੀ, ਅਜੀਤ ਸਿੰਘ ਦੇ ਖਿਲਾਫ ਤਿੰਨ ਪਰਚੇ ਚੋਰੀ ਦਾ ਦਰਜ ਆ ਜੀ, ਤੇ ਜਿਹੜਾ ਇਹ ਬੱਬੂ ਆ ਤੇ ਨਿਰਮਲ ਆ, ਇਹਨਾਂ ਦੇ ਸਿੰਗਲ ਸਿੰਗਲ ਇੱਕ ਵਨ ਵਨ ਪਰਚੇ ਦਰਜ ਆ ਜੀ।
ਇਹਨਾਂ ਦੀ ਜਿਹੜੀ ਚੋਰੀਆਂ, ਹੋਰ ਕੋਈ ਚੋਰੀਆਂ ਖੁਲਾਸੇ ਬੰਦੇ ਆਪਣੇ ਮਾਛੀਵਾੜਾ ਇਲਾਕੇ 'ਚ ਕੋਈ ਚੋਰੀਆਂ ਕੀਤੀਆਂ ਨੇ?
ਹਾਂਜੀ, ਦੇਖੋ, ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਤੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੇ ਤਕਨੀਕ ਨਾਲ ਪੁੱਛਗਿੱਛ ਕਰਕੇ ਹੋਰ ਤੱਥ ਸਾਹਮਣੇ ਆਉਣ ਦੀ ਸਾਨੂੰ ਵੱਡੀ ਉਮੀਦ ਹੈ।
ਮਾਛੀਵਾੜਾ ਸਾਹਿਬ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕੁਝ ਆਲਸੀ ਲੋਕ ਹੱਥੀਂ ਕਿਰਤ ਕਰਕੇ ਖਾਣਾ।